ਆ ਪੰਜਾਬੀ ਆ ਗਿਆ।
ਲੋ ਵੀ ਮਿੱਤਰੋ, ਜਿਹੜੇ ਗਿਫਟ ਦੀ ਗੱਲ ਕਰਦੇ ਸੀਗੇ। ਹੈਲੋ ਦੋਸਤੋ, ਕੀ ਹਾਲ ਚਾਲ ਜੀ? ਹੋਪ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਦੇ ਵਲੋਗ ਦੀ ਸ਼ੁਰੂਆਤ ਕੀਤੀ ਆ ਜੀ ਅਸੀਂ ਟਾਊਨ ਤੋਂ ਹੀ। ਸੋ ਆਪਾਂ ਹੁਣ ਇਹ ਘਰੋਂ ਨਿਕਲੇ ਸੀਗੇ ਅਜੇ ਤੇ ਹੁਣ ਜਾ ਰਹੇ ਹਾਂ ਆਪਾਂ ਸ਼ੋਪ ਵੱਲ ਨੂੰ। ਤੇ ਹੁਣ ਆਪਾਂ ਨੂੰ ਦੋ ਚਾਰ ਦਿਨ ਕੰਮ ਤੋਂ ਆਫ ਆ, ਦੋ ਤਿੰਨ ਦਿਨ ਆਪਾਂ ਲਗਾਤਾਰ ਬਣਾਵਾਂਗੇ ਵਲੋਗ ਤੇ ਰੂਬਰੂ ਕਰਾਂਗੇ ਤੁਹਾਡੇ ਮੂਹਰੇ। ਸਾਰਾ ਜੀ ਬੈਡਫੋਰਡ ਕਾਲਜ ਆ ਤੇ ਅੱਜ ਮੌਸਮ ਬਹੁਤ ਵਧੀਆ ਆ ਜੀ। ਅੱਜ ਆਪਾਂ ਜਾਵਾਂਗੇ ਸ਼ਾਮ ਨੂੰ ਦੁਕਾਨ ਕਲੋਜ਼ ਕਰਕੇ ਜਾਵਾਂਗੇ ਸਾਊਥ ਹਾਲ ਨੂੰ ਸਪੈਸ਼ਲ ਚਾਹ ਲਈ ਜੀ। ਕਹਿੰਦੇ ਉੱਥੇ ਚਾਹ ਬਹੁਤ ਸਵਾਦ ਬਣਦੀ। ਬਣੇ ਰਹੋ ਵਲੋਗ ਦੇ ਐਂਡ ਤੱਕ। ਇਹ ਆ ਜੀ ਬੋਟਿੰਗ ਕਰਨ ਨੂੰ ਬੈਸਟ ਥਾਂ ਆ, ਇਹ ਬੈਸਟ ਨਦੀ ਆ। ਇਹ ਨਾ ਤਾਂ ਬਹੁਤੀ ਡੂੰਘੀ ਆ ਜੀ ਤੇ ਨਾ ਤਾਂ ਬਹੁਤੀ ਵੱਡੀ ਆ। ਤੇ ਇੱਥੇ ਮੋਸਟਲੀ ਲੋਕੀ ਇੱਥੇ ਟ੍ਰੇਨਿੰਗ ਕਰਦੇ ਆ। ਲਓ ਜੀ, ਜਨਤਾ ਇੱਥੇ ਤਿਆਰ ਬਰ ਤਿਆਰ ਆ, ਇਹਨਾਂ ਦੀ ਉਹ ਰੇਸ ਲੱਗਣੀ ਆ ਤੇ ਇਹਨਾਂ ਦੇ ਕੋਚ ਸਾਹਿਬ ਵੀ ਸਾਹਮਣੇ ਖੜੇ ਆ। ਬਹੁਤ ਲੰਮੀ ਆ ਨਦੀ, ਤੁਹਾਨੂੰ ਪਿਛਲੇ ਵਲੋਗ 'ਚ ਦੱਸਿਆ ਵੀ ਆ ਆਪਾਂ, ਤੇ ਜਿਨ੍ਹਾਂ ਨੇ ਨਹੀਂ ਦੇਖਿਆ ਉਹ ਪਿਛਲਾ ਵਲੋਗ ਜ਼ਰੂਰ ਦੇਖਿਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਨਾਲੇ ਕਮੈਂਟ 'ਚ ਜ਼ਰੂਰ ਦੱਸਿਓ ਜੀ ਤੁਹਾਨੂੰ ਸਾਡੇ ਵਲੋਗ ਕਿੱਦਾਂ ਦੇ ਲੱਗਦੇ ਆ। ਇਹ ਆ ਜੀ ਬੋਟਿੰਗ ਤੇ ਉਹ ਸਾਹਮਣੇ ਆ ਜੀ ਸਿਨੇਮਾ ਹਾਲ। ਕਈ ਕਈ ਵਾਰੀ ਉੱਥੇ ਆਪਣੇ ਬਾਲੀਵੁੱਡ, ਹਾਲੀਵੁੱਡ ਵੀ ਫਿਲਮਾਂ ਲੱਗਦੀਆਂ ਆ। ਸ਼ਿਪ ਜੀ ਆ ਔਰ ਇਹਦੇ ਵਿੱਚ ਆਪਾਂ ਜਾ ਸਕਦੇ ਆ ਇਹਦੇ ਅੰਦਰ, ਪਰ ਵਿਦਆਊਟ ਪਰਮਿਸ਼ਨ ਨਹੀਂ ਜਾ ਸਕਦੇ। ਚੈੱਕ ਕਰੋ ਜੀ, ਕਿੱਡੀ ਵਧੀਆ ਚੀਜ਼ ਹੈ ਇਹ ਵੀ। ਉਹ ਆ ਜੀ ਬੈਡਫੋਰਡ ਕਾਲਜ ਤੇ ਆਪਣਾ ਆ ਵਾਗਾ ਮਾਮਾ ਜੀ ਇੱਧਰ ਆ ਤੇ ਬਹੁਤ ਮਸ਼ਹੂਰ ਆ ਇੱਥੇ ਦਾ ਵਾਗਾ ਮਾਮਾ ਵੀ। ਤੇ ਖਾਣ ਖੂਣ ਨੂੰ ਰੈਸਟੋਰੈਂਟ ਜਿੱਦਾਂ ਵਧੀਆ ਆ, ਫੂਡ ਵਗੈਰਾ ਬਹੁਤ। ਸਾਡਾ ਇੱਕ ਚੋਬਰ ਵੀ ਇੱਥੇ ਕੰਮ ਕਰਦਾ ਆ, ਅਸੀਂ ਇੱਕ ਵਾਰੀ ਵਿਜ਼ਿਟ ਕੀਤਾ ਸੀ, ਬਹੁਤ ਸਵਾਦ ਬਣਾਉਂਦੇ ਆ ਜੀ ਫੂਡ ਵਗੈਰਾ ਵੀ। ਤੇ ਆਪਾਂ ਜੀ ਹੁਣ ਜਾਵਾਂਗੇ ਦੁਕਾਨ ਨੂੰ। ਇਹ ਆ ਜੀ ਦੁਕਾਨ ਦਾ ਰਾਹ ਤੇ ਸਾਹਮਣੇ ਚੱਲ ਰਿਹਾ ਜੀ ਕੰਮ। I think so ਇਹਨਾਂ ਨੇ ਰੋਡ ਕਲੋਜ਼ ਨਾ ਕੀਤਾ ਹੋਵੇ, ਪਰ ਇੱਥੇ ਮੋਸਟਲੀ ਜੀ ਉਹ ਦੇਖੋ ਸਾਹਮਣੇ ਬੈਚ ਲਾਇਆ ਉਹਨਾਂ ਨੇ ਕਿ ਤੁਹਾਡੇ ਚੱਲਣ ਵਾਲਾ ਰਾਹ ਇੱਧਰ ਆ ਸਪੈਸ਼ਲੀ। ਇਹ ਆ ਜੀ ਹਰਪੁਰ ਸੈਂਟਰ ਦੀ ਐਂਟਰੀ। ਤੇ ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਜੀ ਸ਼ੋਪ ਤੇ, ਆਈ ਫਿਕਸ ਗੈਜਟ। ਤੇ ਤੁਹਾਨੂੰ ਇਹਦਾ ਵੀ ਕਿਸੇ ਦਿਨ ਸਾਰਾ ਰਿਵਿਊ ਕਰਾਵਾਂਗੇ ਸ਼ੋਪ ਦਾ, ਉਹ ਵੱਖਰਾ ਵਲੋਗ ਲੈ ਕੇ ਆਵਾਂਗੇ ਆਪਾਂ ਜੀ ਬਿਜ਼ਨਸ ਦੇ ਰਿਲੇਟਡ। ਬਣੇ ਰਹੋ ਵਲੋਗ ਦੇ ਐਂਡ ਤੱਕ।
ਹੁਣ ਚੱਲੇ ਆਪਾਂ ਕੌਫੀ ਲੈਣ। ਲਓ ਜੀ, ਇੱਥੇ ਹੁਣ ਕੰਮ ਖਰਾਬ ਹੋ ਗਿਆ। ਆਪਾਂ ਤੁਹਾਨੂੰ ਦੱਸਦੇ ਆ ਆਪਾਂ ਫਾਈਨਲ ਰਿਜ਼ਲਟ ਕੀ ਆਉਂਦਾ ਆ। ਹੁਣ ਭਾਜੀ ਹੁਣੀ ਕਹਿੰਦੇ ਆ ਨਿਊਡਲ ਵੀ ਖਾਣੇ ਆ, ਤੇ ਉੱਦਾਂ ਆਪਾਂ ਡਾਈਟ ਤੇ ਸੀਗੇ ਮੈਂ ਤੇ ਭਾਜੀ। ਲਓ ਜੀ, ਇਹਨਾਂ ਕੋ ਮਿਲੇ ਆਪਾਂ ਨੂੰ, ਇਹਨਾਂ ਕੋਲ ਸਿਰਫ ਚਿਕਨ ਵਾਲੇ ਸੀਗੇ ਤੇ ਬਾਕੀ ਆਲੂ ਚਿਪਸ ਤਾਂ ਇਹਨਾਂ ਕੋਲ ਨਹੀਂ ਸੀ। ਆਪਾਂ ਇੱਥੋਂ ਲਵਾਂਗੇ ਚਾਈਨੀਜ਼ ਫੂਡ ਤੋਂ ਨਿਊਡਲ ਵੈਜੀ, ਤੇ ਇਹ ਬਹੁਤ ਸਵਾਦ ਬਣਾਉਂਦੇ ਆ ਨਿਊਡਲ। ਇਹ ਆ ਜੀ ਬਿਲਕੁਲ ਫਰੈਸ਼ ਆ। ਤੇ ਆਇਆ ਜੀ ਆਪਣੇ ਨਿਊਡਲ ਤਿਆਰ ਹੋਣੇ ਆ ਅੱਜ। ਇਹ ਆ ਜੀ spring roll.
Only vegetarian. Vegetarian you have noodles, yeah?
Yeah, the vegetarian options are just the plain noodles, vegetable spring roll, vegetable noodles.
ਹਾਂ, ਕਰੋ ਕਿੰਨੀ ਆ। ਪੂਰੀ ਕਿਚਨ ਨੀਟ ਐਂਡ ਕਲੀਨ ਆ।
ਹਾਂ,
ਚੈੱਕ ਕਰੋ ਨਾ, ਕੋਈ ਤੁਹਾਨੂੰ ਗੰਦੀ ਪਾਰਟੀਕਲ ਕੁਛ ਨਹੀਂ ਮਿਲੂਗਾ। ਐਨ ਕੰਮ ਕਰਦੇ ਆ ਕੰਮ। ਐਦਾਂ ਐਦਾਂ ਬਣਨ ਡੇ ਆ ਜੀ।
ਇਹ ਅੱਜ ਜਿਹੜੀ ਇਹਨਾਂ ਨੇ ਸਬਜ਼ੀ ਪਾਉਣੀ ਆ ਨਿਊਡਲ ਚ ਹਨਾ ਭਾਜੀ,
ਹਾਂ, ਐਨ ਵੈਜੀਟੇਰੀਅਨ ਬਣਾਉਂਦੇ ਨਾਲੇ ਇੱਕ ਨੰਬਰ।
ਚੈੱਕ ਕਰੋ ਵਧੀਆ ਬਣਨਦੇ ਆ। ਲਓ ਜੀ, ਨਿਊਡਲ ਹੋ ਗਏ ਆਪਣੇ ਰੈਡੀ, ਹੁਣੇ ਪੈਕ ਕਰਕੇ ਦੇਣਗੇ। ਹਾਂਜੀ,
ਬਹਿ ਕੇ ਵੀ ਖਾ ਸਕਦੇ ਆ, ਸਿਟਿੰਗ ਹੈ ਇਹਨਾਂ ਦੀ।
ਇਹ ਇਹਨਾਂ ਦੀ ਸਿਟਿੰਗ ਵੀ ਹੈ, ਜਿਹਨੇ ਬਹਿ ਕੇ ਖਾਣੇ ਉਹ ਬਹਿ ਕੇ ਵੀ ਖਾ ਸਕਦਾ ਆ। ਜੀ ਆਪਾਂ ਚੱਕੀ ਆ ਕੌਫੀ ਹੁਣ, ਤੇ ਹੁਣ ਆਪਾਂ ਜਾਵਾਂਗੇ ਵਾਪਸ ਸ਼ੋਪ ਨੂੰ, ਤੇ ਭਾਜੀ ਹੋਣੀ ਪੀਣਗੇ ਡਰਿੰਕ। ਤੇ ਹੁਣੇ ਮੀਂਹ ਪੈ ਕੇ ਹਟਿਆ ਜੀ, ਦੇਖ ਲਓ ਦੋਵਾਂ ਮਿੰਟਾਂ 'ਚ ਮੀਂਹ ਪੈ ਕੇ ਹਟ ਵੀ ਗਿਆ। ਇਹਨੂੰ ਕਹਿੰਦੇ ਜੀ ਵੈਦਰ ਆਫ ਬੈਡਫੋਰਡ ਯੂਕੇ। ਦੇਖ ਲਓ ਜੀ ਕਿੰਨੀ ਸਟਰਗਲ ਕਰਦਾ। ਤੁਸੀਂ ਲਾਈਕ ਕਮੈਂਟ ਸ਼ੇਅਰ ਕਰ ਦੇਣੀ। ਇੱਕ ਹੱਥ ਨਾਲ ਕੌਫੀਆਂ ਫੜੀਆਂ ਦੋ ਤੇ ਇੱਕ ਹੱਥ ਨਾਲ ਫੋਨ। ਲਓ ਜੀ ਮਿੱਤਰੋ, ਦੁਕਾਨ ਦਿੱਤੀ ਵਧਾ, ਹੁਣ ਆਪਾਂ ਜਾਵਾਂਗੇ ਸਾਊਥ ਹਾਲ ਨੂੰ, ਸੋ ਬਣੇ ਰਹੋ ਨਾਲ। ਮਿੱਤਰੋ, ਚੱਕ ਲਈਆਂ ਦੋ ਡਰਿੰਕਾਂ। ਡਰਿੰਕਾਂ ਤੋਂ ਬਿਨਾਂ ਜੀ ਗੱਡੀ ਘੱਟ ਹੀ ਚੱਲਦੀ ਆ। ਸਿਪ ਸਿਪ ਡਰਿੰਕ ਦਾ ਪੀਂਦੇ ਜਾਵਾਂਗੇ। ਆ ਜੀ ਮੁੰਡਾ ਵਾਗਾ ਮਾਮਾ ਲੱਗਾ ਆ। ਉਹ ਕੈਸੇ ਆ ਤੂੰ?
ਵਧੀਆ।
ਠੀਕ ਹੈ ਭਾਜੀ। ਫਾਈਨਲੀ ਪਹੁੰਚ ਗਏ ਆਪਾਂ ਗੱਡੀ ਦੇ ਲਾਗੇ। ਉਧਰ ਹੈ ਜੀ ਆਪਣਾ ਟਾਊਨ, ਤੇ ਦੁਕਾਨ ਕੀਤੀ ਕਲੋਜ਼। ਹੁਣ ਚੱਲਾਂਗੇ ਜੀ ਸਾਊਥ ਹਾਲ ਸਪੈਸ਼ਲ ਚਾਹ ਪੀਣ।
ਚਾਹ ਪੀਣ।
ਲਓ ਜੀ,
ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ? ਮਿਸਟਰ ਮਨਜੀਤ ਸਿੰਘ, ਕੀ ਹਾਲ ਚਾਲ ਤੁਹਾਡੇ? ਠੀਕ ਠਾਕ ਹੋ ਜੀ?
ਵਧੀਆ ਸ਼ਾਹ ਜੀ।
ਆਪਾਂ ਜੀ ਚੱਲੇ ਤੁਹਾਨੂੰ ਲੈ ਕੇ ਅੱਜ ਕੁੱਲੜ ਚਾਏ ਪਿਲਾਉਣ।
ਐਪ ਇੱਕ ਘੰਟਾ ਚਾਲੀ ਮਿੰਟ ਦਿਖਾ ਰਿਹਾ।
ਇਹ ਭਾਜੀ ਇੱਕ ਚਾਲੀ ਤੇ ਹੀ ਪਹੁੰਚਾਊਗਾ, ਕਦੇ ਇਦਾਂ ਨਹੀਂ ਹੋਊਗਾ ਵੀ ਇਹ ਇੱਕ ਘੰਟਾ ਚਾਲੀ ਦੇ ਆਗੇ ਤਾਂ ਦੋ ਘੰਟੇ ਲਾ ਦੂਗਾ।
ਹਾਂ
ਨੈਵਰ ਐਵਰ, ਹੋ ਹੀ ਨਹੀਂ ਸਕਦੀ ਜਿਹੜੀ ਚੀਜ਼।
ਹੂੰ ਲੋ ਵੀ ਦੋਸਤੋ, ਫਾਈਨਲੀ ਪਹੁੰਚ ਗਏ ਆ ਜੀ ਸਾਊਥ ਹਾਲ। ਸ਼ਾਹ ਜੀ, ਕਿੱਦਾਂ ਦਾ ਰਿਹਾ ਸਫ਼ਰ?
ਸਫ਼ਰ ਵਧੀਆ ਜੀ, ਆਉਂਦੇ ਲੈ ਕੇ ਆਏ ਤੀਜੀ ਲਾਈਨ 'ਚ, ਤੁਹਾਨੂੰ ਪਤਾ ਹੀ ਆ।
ਆਪਾਂ ਆਏ ਜੀ ਮੋਸਟਲੀ ਰਾਈਟ ਲਾਈਨ ਤੇ, ਇਹ ਫਾਸਟ ਲਾਈਨ ਸੀਗੀ, ਓਵਰਟੇਕ ਦੀ ਲਾਈਨ ਸੀ, ਪਰ ਆਪਾਂ ਵੀਡੀਓ ਚ ਆਪਾਂ ਹਾਂ ਵੀਡੀਓ ਚ ਆਇਆ ਨਾ ਫਾਸਟ।
ਤੁਸੀਂ ਦੇਖਿਆ ਹੀ ਹੋਣਾ ਵੀਡੀਓ 'ਚ ਪਿੱਛੇ। ਸਾਊਥ ਹਾਲ ਪਹੁੰਚ ਗਏ ਜੀ, ਪੰਜਾਬੀਆਂ ਦਾ ਗੜ੍ਹ ਕਹਿੰਦੇ। ਇੱਥੇ ਪੰਜਾਬੀਆਂ ਕੋਲੋਂ ਗੱਡੀਆਂ ਦੇਖੋ ਜੀ, ਟੈਸਲਾ ਤੋਂ ਲੈ ਕੇ ਰੇਂਜ ਰੋਵਰਾਂ, ਬੀ ਐਮ ਡਬਲਯੂਆਂ, ਸਾਰੀਆਂ ਗੱਡੀਆਂ। ਤੇ ਆਪਣੇ ਮੁੰਡਿਆਂ ਤੋਂ ਵੈਨਾਂ ਵੀ ਬਹੁਤ ਆ ਇੱਥੇ, ਕਿਉਂਕਿ ਕੰਮ ਕੁੰਮ ਵੀ ਆਪਣੇ ਮੁੰਡੇ ਤੜਕੇ ਜਾਣ ਦੇ ਸ਼ੌਕੀਨ ਆ।
ਹਾਂ, ਸ਼ਾਹ ਜੀ ਦਿੰਦੇ ਆਏ ਮੁੱਛਾਂ ਨੂੰ ਵੱਟ ਵੱਟ ਜੀ ਵੱਟ ਜੀ, ਕਹਿੰਦੇ ਜੱਟ ਰਹਿੰਦੇ ਰੋੜੇ ਪਿੱਛੇ ਵੱਟ। ਕੀ ਹੋ ਗਿਆ, ਕੀ ਬਣ ਗਿਆ?
ਭਾਜੀ ਆ ਨਾ ਆਈਸੀ ਐਂਡ ਸਪਾਈਸੀ ਵਾਲਾ ਟਿਕਟੌਕ ਸ਼ਾਪ ਭਾਜੀ ਨਾਮ ਤੋਂ ਵੱਜਦੇ ਆ, ਕਿਉਂਕਿ ਇਹ ਟਿਕਟੌਕ ਦੇ ਟਾਈਮ ਤੇ ਬੜੇ ਫੇਮਸ ਹੋ ਗਏ ਸੀ ਇੱਕ ਟਾਈਮ ਤੇ, ਤੇ ਹੁਣ ਵੀ ਬੜੇ ਫੇਮਸ ਆ।
ਹਾਂ
ਤੁਹਾਨੂੰ ਇੱਥੇ ਸਟੱਫ ਕੁਲਚਾ ਭਾਜੀ, ਤੁਹਾਨੂੰ ਇੱਥੇ ਚਾਂਪਾਂ, ਇੱਥੇ ਤੁਹਾਨੂੰ ਕੁਲਚੇ ਭਟੂਰੇ, ਇੱਥੇ ਤੁਹਾਨੂੰ ਗੋਲ ਗੱਪੇ, ਇੱਥੇ ਤੁਹਾਨੂੰ ਹਰ ਚੀਜ਼ ਮਿਲ ਜੂਗੀ। ਤੇ ਹਰ ਚੀਜ਼ ਮੇਰਾ ਨਾ ਬਸ
ਹਾਂਜੀ ਹਾਂਜੀ। ਲੋ ਜੀ, ਚੈੱਕ ਕਰੋ,
ਨਾਨ ਸਟਾਪ।
ਬਾਹਰ ਹੀ ਲੱਗੇ ਆ ਸਟਾਲ ਜੀ, ਬਹੁਤੇ ਬਾਹਰ ਹੀ ਲੱਗੇ ਆ। ਚੈੱਕ ਕਰੋ ਜੀ, ਇਹ ਸਬਜੀ ਸੁਬਜੀ ਦਾ ਸਮਾਨ ਇੱਥੇ ਸਾਰਾ
ਆਹ ਦੇਖੋ, ਆਹ ਦਿਖਾਓ ਭਾਜੀ, ਕੁਆਲਿਟੀ ਫੂਡਸ ਦਿਖਾਓ ਇਹਨਾਂ ਨੂੰ ਲੋਕਾਂ ਨੂੰ।
ਚੈੱਕ ਕਰੋ, Quality food.
ਇਹ ਤੁਸੀਂ ਇੱਥੋਂ ਪਿਕ ਕਰ ਸਕਦੇ ਹੋ ਕੁਝ ਵੀ। ਇਹ ਵੀ ਭਾਜੀ ਦੇ ਇੱਕ ਇੰਗਲੈਂਡ ਦਾ ਹੀ ਹਿੱਸਾ ਆ। ਹੁਣ ਇੰਗਲੈਂਡ ਇੰਗਲੈਂਡ ਕਹਿਣਾ ਤੇ ਸੌਖਾ ਆ ਭਾਜੀ, ਪਰ ਕਹਿੰਦੇ ਵੀ ਇੱਥੇ ਸਰਵਾਈਵ ਕਰਨਾ ਥੋੜਾ ਜਿਹਾ ਔਖਾ ਆ।
ਹਾਂ, ਔਖਾ ਆ
ਤੇ ਅੱਜ ਦੇ ਟਾਈਮ ਤੇ ਤਾਂ ਇੱਥੇ ਕਾਫੀ ਔਖਾ ਹੋਇਆ ਪਿਆ ਲੋਕਾਂ ਦਾ, ਕਿਉਂਕਿ ਕੰਮ ਹੈ ਨਹੀਂ ਭਾਜੀ, ਘਰ ਹੈ ਨਹੀਂ ਭਾਜੀ।
ਭਾਜੀ। ਹਾਂ, ਇਹ ਤਾਂ ਹੈਗਾ ਜੀ, ਕੰਮ ਹੈ।
Time is money, ਤੇ ਸਾਡੀ ਮਨੀ ਖਰਾਬ ਹੋਣ ਡਈ ਇਸ ਟਾਈਮ।
Time is money. ਹਾਂ, ਉਹੀ ਨਾ, ਪਿੱਛੇ ਚੰਗੇ ਭਲੇ ਆ ਗਏ ਜੀ, ਇੱਥੇ ਆਣ ਕੇ ਜਾਮ ਲੱਗ ਗਿਆ। ਫਿਰ ਪਹਿਲਾਂ ਆਪਾਂ ਲਵਾਂਗੇ ਜੀ ਸ਼ੋਪ ਲਈ ਸਮਾਨ ਤੇ then ਆਪਾਂ ਜਾਵਾਂਗੇ, will will go there.
ਮਿੱਤਰੋ, ਆਪਣੀ ਹੋ ਗਈ ਜੀ ਸ਼ੋਪਿੰਗ ਡਨ ਇਹਦੀ ਦੁਕਾਨ ਦੀ।
ਤੁਹਾਨੂੰ ਦਿਖਾ ਵੀ ਦਵਾਂਗੇ ਕੀ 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 ਲਿਆਇਆ ਸੀ।
ਹਾਂ, ਤੁਹਾਨੂੰ ਦਿਖਾਵਾਂਗੇ ਵੀ ਜੀ ਲਾਸਟ 'ਚ ਕੀ ਕੀ ਲਿਆਇਆ ਆਪਾਂ। ਸੋ ਹੁਣ ਚੱਲੇ ਆ ਜੀ ਅਸੀਂ ਜਿਹਦੀ ਵੇਟ ਸੀ, ਜਿਹਦਾ ਇੰਤਜ਼ਾਰ ਸੀ, ਸਵੇਰ ਤੋਂ ਹੀ ਇੰਤਜ਼ਾਰ ਸੀ ਜਿਹਦਾ ਜੀ, ਚਾਹ ਵੱਲ ਨੂੰ ਚੱਲੇ ਹਨ ਤੇ ਰੂਬਰੂ ਕਰਦੇ ਉੱਥੇ ਜਾ ਕੇ ਤੁਹਾਡੇ ਅੱਗੇ ਜੀ। Bye, take care. ਲਓ ਵੀ ਮਿੱਤਰੋ, ਆਪਾਂ ਆ ਗਏ ਲੁਧਿਆਣੇ।
ਲੁਧਿਆਣੇ ਤੁਹਾਨੂੰ ਪਤਾ ਲੱਗਦਾ ਮੈਂ ਸੜਕਾਂ ਤੋਂ ਆ, ਬਾਹਰ ਰੇਹੜੀਆਂ ਲੱਗੀਆਂ ਆ।
ਲੁਧਿਆਣੇ ਹਾਂ, ਉਹ ਬਈ ਚੱਕੋ। ਹੁਣ ਆਪਾਂ ਚੱਲੇ ਆ ਜੀ ਆਈਸੀ ਐਂਡ ਸਪਾਈਸੀ, ਜਿਹੜਾ ਤੁਹਾਨੂੰ ਆਪਾਂ ਆਉਂਦੇ ਹੁੰਦੇ ਰਾਹ 'ਚ ਦਿਖਾਇਆ ਸੀ। ਤੇ ਉੱਥੋਂ ਆਪਾਂ ਪਹਿਲਾਂ ਖਾਵਾਂਗੇ ਜੀ, ਕੀ ਖਾਣਾ ਸ਼ਾਹ ਜੀ?
ਚਾਂਪ ਭਾਜੀ, ਆਪਣੇ ਸਟੱਫ ਕੁਲਚੇ, ਕਈ ਕੁਝ ਖਾਧਾ ਜਾਊਗਾ ਭਾਜੀ।
ਹਾਂਜੀ, ਕੀ ਭਾਜੀ ਆ ਚੈੱਕ ਕਰ ਗੁਰਦਾਸਪੁਰ।
ਤੁਸੀਂ ਦੇਖਿਓ ਕਿੱਦਾਂ ਖਾਂਦੇ ਅਸੀਂ। ਉਹ ਭਾਈ ਜਲੰਧਰ ਸੈਂਟਰ ਚ ਸਭ ਤੋਂ ਗੱਭੇ ਸੈਂਟਰ ਚ।
ਕਿੱਥੇ? ਉਹ ਭਾਜੀ ਗੁਰਦਾਸਪੁਰ ਚੈੱਕ ਕਰ। ਲਓ ਜੀ, ਆਪਾਂ ਦਿੱਤਾ ਆਰਡਰ ਕਰਾ ਤੇ ਮੈਨੂ ਚੈੱਕ ਕਰੋ ਭਾਜੀ।
ਮੈਨਿਊ ਚੈੱਕ ਕਰੋ ਜੀ ਕਹਿੰਦੇ ਇਹਨਾਂ ਦਾ। ਭਾਜੀ ਦੁਕਾਨ ਛੋਟੀ ਜਿਹੀ ਆ ਪਰ ਇਹ ਚੱਲਦੀ ਬੜੀ ਆ। ਵੇਚਣੇ ਵਾਲਾ ਇਹ ਭਾਜੀ ਸਾਡੇ, ਇਹ ਜੀ ਸਾਡੇ ਓਨਰ ਸਾਹਿਬ
ਅੱਛਾ ਜੀ, ਆਹ ਆਪਣੇ ਭਾਜੀ ਬਣਾਉਂਦੇ ਆ ਜੀ। ਉਹ ਆ ਜੀ ਉੱਥੇ ਮੰਦਿਰ, ਰੌਣਕਾਂ ਜੀ ਇਹ ਸਾਊਥ ਹਾਲ ਦੀਆਂ। ਤੇ ਇਹ ਆਪਣੇ ਸ਼ਾਹ ਜੀ ਜਿਹੜੇ ਜੀ ਬੈੱਡਫੋਰਡ ਦੀ ਆਨ ਮਾਨ ਸ਼ਾਨ, ਮੁੱਛਾਂ ਨੂੰ ਵੱਟ ਦਿੰਦਾ ਆ, ਚੋਬਰ ਖੱਬੇ ਪਾਸੇ ਦੇਖਦਾ ਆ, ਅੱਖਾਂ ਜਿਹੀਆਂ ਕੱਢਦਾ ਆ। ਰੋਹਬ ਚੈੱਕ ਕਰੋ ਜੀ ਚੋਬਰ ਦਾ। ਬਸ ਕਰੀਏ
ਆ। ਇਹ ਸਾਡੇ ਮਨਜੀਤ ਭਾਜੀ ਮੁੱਛਾਂ ਤਾਂ ਚੱਕਦੇ ਹੋਏ ਤੇ ਚੈੱਕ ਕਰੋ ਜੀ, ਕਹਿੰਦੇ ਬਹੁਤ ਚੀਜ਼ਾਂ ਤੇ ਬਹੁਤ ਘੈਂਟ ਵਧੀਆ ਪ੍ਰਾਈਸ 'ਚ ਤੁਹਾਨੂੰ ਮਿਲ ਸਕਦਾ। ਮੈਂ ਖਰੇ ਭਾਜੀ ਘੁੱਟ ਲੱਗਾ ਭਰਨ, ਪਤਾ ਕੁਛ ਨਹੀਂ ਨਾ ਬੰਦੇ ਸਾਡੇ ਦਾ। ਤੇ ਵਧੀਆ ਜੀ ਇਹਨਾਂ ਦੀ ਜੀ ਇੱਕ ਸਪੈਸ਼ਲ ਆਈਸਕ੍ਰੀਮ ਆ, ਤੁਹਾਨੂੰ ਇੱਥੇ ਲੇਜ਼ ਕੁਰਕੁਰੇ ਸਭ ਮਿਲ ਜੂਗੇ।
ਆਈ ਦੇਖਿਓ
ਭਾਜੀ ਪੀ ਕੇ ਦਿਖਾਉਣਗੇ ਤੁਹਾਨੂੰ। ਮਾਂ ਪਚਾਰੀ ਭਲਵਾਨ। ਓ ਹੋ ਹੋ ਹੋ, ਆਹ ਵਲੋਗ ਚੱਲਿਆ ਲੈ ਭਾਈ, ਤੇਰਾ ਅੱਖਾਂ 'ਚੋਂ ਪਾਣੀ ਆਇਆ ਨਾ, ਇਹ ਸਭ ਰਿਕਾਰਡ ਹੋ ਚੁੱਕਿਆ ਜੀ ਕੈਚ।
ਇਹ ਮਿਰਚ ਵਾਲੀ ਦਾ ਨਹੀਂ
ਤੇ ਭਾਜੀ ਉਹਨਾਂ ਦਾ ਜੀ ਇੱਕ ਬਣਾਉਂਦੇ ਆਈਸਕ੍ਰੀਮ ਇੱਥੇ, ਤਵਾ ਆਈਸਕ੍ਰੀਮ, ਤੇ ਜਿਹਨੇ ਖਾਣੀ ਤੁਸੀਂ ਦੱਸ ਸਕਦੇ ਜੀ, ਕੋਈ ਵੀ ਆਪਣੀ ਮਰਜ਼ੀ ਦਾ ਫਲੇਵਰ ਇਹਨਾਂ ਨੂੰ ਦੇ ਸਕਦੇ, ਫਿਰ ਤੁਹਾਨੂੰ ਤਵਾ ਆਈਸਕ੍ਰੀਮ ਬਣਾ ਕੇ ਦੇਣਗੇ। ਭਾਵੇਂ ਤੁਸੀਂ ਗੁਲਾਬ ਜਾਮਨ ਲਿਆ ਕੇ ਦੇ ਦਿਓ ਬਾਹਰ ਤਾਂ ਵੀ ਬਣ ਜੂਗੀ।
ਕਹਾਂਗੇ। ਲਓ ਜੀ, ਆ ਗਿਆ ਕੁਲਚਾ।
ਭਾਈ ਉਹ ਦੂਜੇ ਭਾਈ ਨਹੀਂ ਹੁੰਦੇ ਅੱਜ ਕੱਲ੍ਹ ਇੱਥੇ? ਦੂਜੇ ਭਾਜੀ ਹੇਜ਼ ਰਹਿੰਦੇ। ਪਰ ਉਹ ਹੇਜ਼ ਚਲ ਗਏ ਹੁਣ। ਉਹ ਯਾਰ ਉਹ ਮਿਲੇ ਸੀ ਸਾਨੂੰ ਪਹਿਲਾਂ। ਕੁੱਲੜ ਚਾਏ ਕਹਿ ਲਓ ਤੁਸੀਂ, ਉਹ ਜਿਹੜੀ ਉਬਲਦੀ ਜਾਈ ਨਹੀਂ ਹੁੰਦੀ, ਉਹ ਵਾਲੀ ਦਿਖਾਵਾਂਗੇ ਆਪਾਂ।
ਹਾਂ।
Malai chai is the best chai in the U K. ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ ਚਾਏ।
ਲੋ ਵੀ ਮਿੱਤਰੋ, ਚਾਹ ਬਹੁਤ ਸਵਾਦ ਸੀਗੀ ਤੇ ਪਿਸਤਾਸ਼ੂ ਕੇਕ ਹੀ ਉਹ ਜਿਹੜਾ ਭਾਈ ਨੇ ਆਪ ਰਿਕਮੈਂਡ ਕੀਤਾ ਹੈ ਸਾਨੂੰ ਕਿ ਜ਼ਰੂਰ ਖਾ ਕੇ ਦੇਖੋ, ਤੇ ਉਹ ਵੀ ਬਹੁਤ ਖਰਾ ਸੀਗਾ ਜੀ।
ਉਹ ਵੀ ਖਰਾ ਸੀਗਾ। ਇਹ ਸੀ ਪਹਿਲੋਂ ਚਾਏ ਮਾਸਟਰ, ਚਾਏ ਮਸਤ। ਆਹ ਦਿਖਾਓ ਭਾਜੀ, ਚਾਏ ਮਸਤ। ਇਹ ਸੀ ਚਾਏ ਮਾਸਟਰ ਪਹਿਲੋਂ, ਬਹੁਤ ਵਧੀਆ ਚੀਜ਼ਾਂ ਹੁੰਦੀਆਂ ਇੱਥੇ ਦੀ।
ਅੱਛਾ, ਇਹ ਵੀ ਹੈਗੀ।
ਤੇ ਦੂਜੀ ਤੁਹਾਨੂੰ ਮਿਲ ਜੂਗੀ ਜੀ ਚਾਏ ਵਾਲਾ, ਚਾਏ ਵਾਲਾ।
ਹਾਂ, ਇਹ ਚਾय ਵਾਲਾ।
ਤੇ ਤੀਜੀ ਤੁਹਾਨੂੰ ਮਿਲ ਗਈ ਜੀ ਕੜਕ ਚਾਏ, ਉਹ ਵੀ ਇਸੇ ਲਾਈ। ਲੋ ਵੀ ਮਿੱਤਰੋ,
ਫਾਈਨਲੀ ਪਹੁੰਚ ਗਿਆ ਆਪਣੀ ਰਾਣੀ ਸੁੰਦਰਾ ਕੋ, ਤੇ ਹੁਣ ਲੱਗੇ ਆ ਜੀ ਆਪਾਂ ਬੈੱਡਫੋਰਡ ਨੂੰ ਜਾਣ। ਸਾਨੂੰ ਬੈੱਡਫੋਰਡ ਉਡੀਕ ਰਿਹਾ ਆ। ਓਏ, ਆਹ ਟਿਕਟ ਲੱਗੀ।
ਦੋਸਤੋ,
ਲਓ ਵੀ ਮਿੱਤਰੋ, ਜਿਹੜੇ ਗਿਫਟ ਦੀ ਗੱਲ ਕਰਦੇ ਸੀਗੇ, ਉਹ ਘੋੜ ਘੋੜ ਮੋੜ ਕੇ ਸਾਡੇ ਕੋਈ ਆ ਗਿਆ ਗਿਫਟ, ਤੇ ਗਿਫਟ ਵੀ ਤੁਹਾਨੂੰ ਦੱਸਦੇ ਆ ਜੀ।
ਉਹ ਆਪਾਂ ਨੂੰ ਮਿਲ ਚੁੱਕਿਆ ਅੱਜ ਸਾਊਥ ਹਾਲ ਤੋਂ।
ਓਈ ਯਾਰ, ਗਿਫਟ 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 ਜੀ। ਲਓ ਜੀ, the amount of the penalty charges ਇੱਕ ਸੌ ਸੱਠ ਪੌਂਡ, ਤੇ ਇੰਡੀਆ ਦਾ ਭਾਜੀ ਕਿੰਨਾ ਬਣ ਗਿਆ? ਸਤਾਰਾਂ ਹਜ਼ਾਰ,
ਸਤਾਰਾਂ ਅਠਾਰਾਂ ਹਜ਼ਾਰ ਭਾਜੀ,
ਸਤਾਰਾਂ ਅਠਾਰਾਂ ਹਜ਼ਾਰ ਇੰਡੀਆ ਦਾ ਬਣ ਗਿਆ ਭਾਜੀ। ਤੇ ਆਪਾਂ ਨੂੰ ਤਾਂ ਚਾਹ ਪੈ ਗਈ ਵੀ ਅਠਾਰਾਂ ਉੱਨੀ ਹਜ਼ਾਰ ਚ ਚਾਹ ਪੈ ਗਈ ਆਪਾਂ ਨੂੰ। ਤੇ ਜੇ ਤੁਸੀਂ ਹੁਣ ਉਹਨੂੰ ਵਲੋਗ ਨੂੰ ਲਾਈਕ, ਕਮੈਂਟ, ਸ਼ੇਅਰ ਨਾ ਕੀਤਾ,
ਇਹ ਤਾਂ ਮਾੜੀ ਗੱਲ।
ਫੇਰ ਮਾੜੀ ਗੱਲ ਆ ਜੀ।
ਇਹ ਕਹਿੰਦੇ ਬੜੇ ਬੜੇ ਸ਼ਹਿਰੋਂ में ਛੋਟੀ ਬਾतें होती रहती हैं।
ਹਾਂ
ਤੇ ਜੇ ਇੰਨਾ ਕਿ ਸਾਨੂੰ ਝਟਕਾ ਨਾ ਲੱਗੇ, ਅਸੀਂ ਤਾਂ ਮੰਨੇ ਮੰਨਣਾ ਨਹੀਂ ਵੀ ਅਸੀਂ ਯੂਕੇ ਆਏ ਆ। ਸੋ ਭਾਜੀ ਕੋਈ ਚੱਕਰ ਨਹੀਂ ਹੈਗਾ ਏਦਾਂ ਦਾ।
ਬਿਲਕੁਲ ਭਾਜੀ, ਇਹ ਵੀ
ਇਹ ਵੀ ਤੁਹਾਨੂੰ ਦੱਸਾਂਗੇ ਵੀ ਇਹਦਾ ਕੀ ਕੀਤਾ ਸੀ।
ਉਹ ਚੈੱਕ ਕਰੋ ਜੀ, ਪਿੱਛੇ ਪਿਆ ਸਟਾਕ, ਤੇ ਬਾਕੀ ਤੁਹਾਨੂੰ ਡਿੱਗੀ 'ਚ ਵੀ ਦਿਖਾ ਦੇਵਾਂਗੇ।
ਬਾਕੀ ਤੁਹਾਨੂੰ ਡਿੱਗੀ 'ਚ ਵੀ ਦਿਖਾ ਦਾਂਗੇ ਪਹੁੰਚ ਤੇ ਕਾਰ।
ਇਹਨੂੰ ਆਪਾਂ ਸੋਨੇ ਦੀ ਤਿਜੋਰੀ 'ਚ ਰੱਖ ਦਈਏ ਕਰਕੇ ਫਿੱਟ, ਇਹ ਬੜੇ ਕੰਮ ਦੀ ਚੀਜ਼ ਆ ਹੁਣ। ਚਲੋ ਜੀ, ਓਕੇ, ਬਾਏ।
ਇਹ ਗਿਫਟ ਗਿਫਟ ਆ ਜੀ, ਜਿਹਦੀ ਕੱਲ ਗੱਲ ਕਰਨ ਦੇ ਸੀ।
ਹੈਂ, ਹਾਂ, ਜਿਹਦੀ ਕੱਲ ਗੱਲ ਕਰਦੇ ਪਏ ਹੈਗੇ, ਦੋ ਤਿੰਨ ਦਿਨ ਹੋ ਗਿਆ ਆਪਾਂ ਇਹਦੀ ਗੱਲ ਕਰੀ ਜਾਂਦੇ ਤੇ ਆਪਣੇ ਹੱਥਾਂ 'ਚ ਹੀ ਆ ਗਿਆ, ਪਤਾ ਤਾਂ ਨਹੀਂ ਸਾਨੂੰ। ਬਾਕੀ ਓਕੇ ਜੀ, ਹੋਪ ਕਰਦਾ ਤੁਸੀਂ ਇੰਜੋਏ ਕੀਤਾ ਹੋਊਗਾ ਵਲੋਗ ਨੂੰ। ਸੋ ਖਿਆਲ ਰੱਖਿਓ guys, take care, bye bye, good night.
ਓਕੇ ਜੀ, thank you ਤੁਹਾਡਾ ਵਲੌਗ ਦੇਖਣ ਲਈ।
Thank you ਜੀ। हाँ पे पानी दो भाजी। बैठो, बैठ तो जा, ओ बैठ तो जा भाजी।
कुछ ना कुछ तगड़ा, कुछ ना कुछ अलग है, कुछ ना कुछ अलग है।
आपके लिए गिफ्ट लेकर आए
पानी पीने की जरूरत तो नहीं है।
ना ना ना,
ਭਾਜੀ। ਵੱਜੇ ਆ ਜੀ ਬਾਰਾਂ, ਇਹ ਲਈ ਤੜਕੇ ਤੜਕੇ आंखें बंद कर, व्लॉग बन रहा है, व्लॉग में डालना है हमने।
आंखें नहीं खोलनी, ठीक है?
हाँ, आंखें नहीं खोलनी।
ये खोलो।
ये लो गिफ्ट।
ये कहाँ से मिला?
<laughs> ये कहाँ से?
ये कहाँ ये कहाँ मिल गया?
तो
साउथ हाल में।
वहीं जहाँ वहां खड़ी करी थी गाड़ी। अरे यार।
वो हमने चाय पीने गए थे, वो बाहर ने लगा।